ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਕੱਲੀ ਕੱਲੀ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ।
ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ?
ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਜੀ।
ਨੇੜੇ ਪਿੰਡ ਦੇ?
ਨੇੜੇ ਬੌਡੇ ਨੰਗਲ, ਬੌਡੇ ਬਿਲਾਸਪੁਰ, ਇੱਧਰ ਬਦਨੀ ਕਲਾ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ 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 ਹਾਂਜੀ।
ਇਧਰੋਂ ਸ਼ੁਰੂ ਕਰਦੇ ਆ ਬਾਈ। ਕਿਹੜਾ ਸੂਆ ਸੂਈ ਆ ਬਾਈ?
ਵੀਰੇ ਪਹਿਲਣੀ ਸੂਈ ਹੈ ਬੈੜ ਇਹ।
ਕਦੋਂ ਸੂਈ ਆ ਬਾਈ?
ਇਹ ਉਹ ਤਾਂ ਕਹਿੰਦੇ ਸੀ ਵੀ ਸੱਤ ਅੱਠ ਦਿਨ ਹੋ ਗਏ, ਮੇਰੇ ਹਿਸਾਬ ਨਾਲ ਤਾਂ ਵੀ ਦਸ ਪੰਦਰਾਂ ਦਿਨ ਹੋ ਗਏ ਬਈ, ਕਹਿਣ ਵਾਲਾ ਤਾਂ ਕਹਿ ਦਿੰਦਾ, ਸਿੱਧੀ ਗੱਲ ਹੈ ਨਾ।
ਠੀਕ ਆ।
ਮਗਰ ਬੱਚਾ ਇਹਦੇ, ਪਲੂਣ ਸੂਈ ਵੀ ਆ।
ਹੂੰ
ਉਹ ਕਹਿੰਦੇ ਗਿਆਰਾਂ ਕਿਲੋ ਦੁੱਧ, ਨੌ ਕਿਲੋ ਖੁੱਲਾ ਦੁੱਧ।
ਠੀਕ
ਆਪਾਂ ਧਾਰਾ ਮਾਰ ਕੇ ਬੱਚੀ ਰਹੇ, ਠੰਡੀ ਸੀਲੀ ਬਹੁਤ ਆ ਬੱਚੀ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾ।
ਆਇਆ ਨਹੀਂ, ਦੇਖ ਲਓ ਲੈ, ਆਹ ਵੇਖ ਲਓ, ਕੋਈ ਕੋਈ ਨਿਆਣਾ ਨਹੀਂ, ਹੋਰ ਨਹੀਂ, ਦੇਖ ਲਓ ਬੱਚੀ ਆਇਆ ਠੰਡੀ ਸੀਲੀ ਇੰਨੀ ਆ, ਜਿਹਨੇ ਘਰੇ ਰੱਖਣੀ ਬੱਚੀ, ਦੇਖ ਲਓ ਲੈ।
ਹੂੰ
ਹਾਂਜੀ ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆ ਚੰਗੀ ਆ ਬੈਡ ਬਾਈ, ਕੱਦ ਬੈੱਡ ਚੰਗਾ, ਆਰਡਰ ਚੰਗਾ, ਥਣ ਥੁਣ ਚੰਗਾ, ਫੇਸ ਵੀ ਚੰਗਾ ਗਾ, ਰੰਗ ਰੂਪ ਵੀ ਚੰਗਾ। ਠੀਕ।
ਬਾਕੀ ਦੁੱਧ ਤਾਂ ਦੇ ਦੂਗੀ ਗਿਆਰਾਂ ਬਾਰਾਂ ਕਿਲੋ, ਬਾਹਲਾ ਤਾਂ ਕਹਿੰਦੇ ਨਹੀਂ, ਉਹ ਤਾਂ ਪੰਦਰਾਂ ਕਹਿੰਦੇ ਸੀ, ਯਾਨੀ ਕਿ ਗਿਆਰਾਂ ਕਿਲੋ ਤਾਂ ਦੇ ਹੀ ਦਿਓ, ਬਾਕੀ ਸੇਵਾ ਤੇ ਹੁੰਦਾ।
ਹੂੰ
ਆਪਣੇ ਕੋਲੇ ਹੁਣ ਨੌ ਕਿਲੋ ਰੈਡੀ ਮੰਨ ਕੇ ਲਵੇ ਯਾਰ।
ਠੀਕ ਆ।
ਬੱਚੀ ਆਇਆ ਨਹੀਂ ਹੈਗਾ ਵੀ ਦੂਜੇ ਸੂਏ ਚੰਗੇ ਪੈਸੇ ਵਾਲੀ ਆ, ਹੁਣ ਤਾਂ ਸਾਂਭੀ ਨਹੀਂ ਕੋਈ, ਲਿੱਸੀ ਥੋੜੀ ਜਿਹੀ ਹੈਗੀ ਆ।
ਹੂੰ ਠੀਕ ਆ।
ਬੱਚੀ ਆਇਆ ਨਹੀਂ ਮੂਹਰੇ ਗਰਮੀ ਦਾ ਸਾਰਾ ਨਿਭਾਊਗੀ, ਆਇਆ ਨਹੀਂ।
ਤੇ ਮੁੱਲ ਕੀ ਇਹਦਾ?
ਠੰਡੀ ਸੀਲੀ ਦੇਖ ਲਓ ਲੈ, ਆਇਆ ਨਹੀਂ।
ਜਾਇਜ਼ ਜਾਂ ਮੁੱਲ ਬਾਈ?
ਜਮਾਂ ਹੀ ਜਾਇਜ਼ ਮੁੱਲ ਇਹਦਾ, ਆਪਾਂ ਨਾ ਆਪਾਂ ਪੰਤਾਲੀ ਕਰੀਏ ਨਾ ਚਾਲੀ, ਇਹਦਾ ਉਨਤਾਲੀ ਹਜ਼ਾਰ ਚੋਂ ਅਠੱਤੀ ਹਜ਼ਾਰ ਚ ਦੇ ਦਾਂਗੇ ਵੀ, ਉਹ ਚ ਮਾਨਤਾਨ ਕਰ ਦਾਂਗੇ ਵੀਰੇ, ਜਮਾਂ ਕਰ ਦਾਂਗੇ।
ਹੂੰ ਅਠੱਤੀ ਹਜ਼ਾਰ ਰੁਪਏ। ਠੀਕ ਆ, ਅਠੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊ।
ਐਂ ਬਾਅਦ ਦੇਖ ਲਓ ਲੈ, ਇੰਨਾ ਲੇਵਾ ਦੇਖ ਲਓ, ਸਾਫ ਸੁਥਰੀ ਆ ਲੇਵੇ ਦੀ, ਠੰਡੀ ਸੀਲੀ ਆ ਬੱਚੀ, ਐ ਨਹੀਂ ਹੈਗਾ ਪਲੂਣ ਸੂਈ ਵੀ ਆ, ਨਾਲੇ ਇਹ ਕਿਹੜਾ ਵੀ ਭੈਣੇ ਬੁੱਢੀ ਠੇਰੀ ਆ ਬੱਚੀ।
ਹੂੰ ਹੂੰ ਸਹੀ। ਹੂੰ ਹੂੰ
ਹਾਂਜੀ, ਬਾਕੀ ਦੋ ਡੰਗ ਮੇਰੇ ਘਰੇ ਚੋ ਕੇ ਲੈ ਕੇ ਜਾਇਓ, ਜਿਹੜਾ ਮਰਜ਼ੀ ਤਸੱਲੀ ਕਰਕੇ ਲੈ ਜਾਇਓ ਉਹਦੀ।
ਬਹੁਤ ਠੀਕ ਆ।
ਮੂੰਹ ਦੇਖ ਲੈ, ਛੋਟਾ ਜਿਹਾ ਮੂੰਹ ਆਇਆ ਨੀ।
ਹੂੰ ਬਾਕੀ ਤੋਰਾ ਤਾਰਾ ਵੀ ਚੰਗਾ। ਹਾਂ ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਆ।
ਤੋਂ ਗੱਭਣ ਜਿਵੇਂ ਥਣ ਲੇਵਾ ਲੱਗਿਆ ਇਹਨੂੰ, ਸਾਫ ਸੁਥਰਾ ਰੰਗ ਆ, ਦੇਖ ਲਓ ਲੈ ਕਿੰਨਾ ਸਾਫ ਆਇਆ ਨਹੀਂ ਗੱਲ, ਕਿੰਨੀ ਠੰਡੀ ਸੀਲੀ ਆ ਦੇ ਲੈ।
ਹੂੰ ਠੀਕ। ਹਾਂ ਸਹੀ ਗੱਲ।
ਹਾਂਜੀ।
ਅੱਗੇ ਦੋ ਨੰਬਰ।
ਇਹ ਵੀਰੇ ਤੋਕੜ ਵਹਿੜਾ, ਇਹ ਬੰਦੇ ਥੋੜੀ ਜੀ ਟੁੱਟੇ ਘਰੋਂ ਆਈ ਵੀ ਆ।
ਹੂੰ ਓਕੇ।
ਇਹਨੂੰ ਸੂਈ ਨੂੰ ਚਾਰ ਸਾਢੇ ਚਾਰ ਮਹੀਨੇ ਹੋਏ ਆ ਬਈ, ਤੇ ਡੇਢ ਕੁ ਮਹੀਨੇ ਦੀ ਮਣੀ ਬਣੀ ਵੀ ਦੱਸਦੇ ਆ।
ਹੂੰ
ਆਪਾਂ ਤਾਂ ਖਾਲੀ ਕਰਕੇ ਦੇਣੀ ਆ, ਕਿਉਂ ਆਪਾਂ ਚੈੱਕ ਨਹੀਂ ਕਰਾਈ ਹਲੇ।
ਠੀਕ ਆ। ਹੂੰ
ਦੁੱਧ ਵੀ ਇਹ ਸੌ ਪਰਸੈਂਟ ਵਧੂਗੀ, ਘਟਦੀ ਨਹੀਂ, ਕਿਉਂ ਸੰਜੇ ਜੀ ਸਾਹਮਣੇ ਆਈ ਤੁਸੀਂ ਸਾਹਮਣੇ ਤੁਹਾਡੇ।
ਖੋਲੀ ਬਈ ਤੋਰੀ। ਅੱਛਾ
ਹਾਂਜੀ, ਹੁਣ ਇਹਦੇ ਤੇ ਖੁੱਲਾ ਛੇ ਤੋਂ ਬਾਹਰ ਹੀ ਹੋਊਗਾ ਦੁੱਧ, ਛੇ ਮੰਨ ਕੇ ਲੈ ਜੇ ਕੋਈ।
ਠੀਕ ਹੈ ਬਾਈ।
ਹਾਂਜੀ
ਭਵਾਂ ਦੀ ਦੋ ਡੰਗ ਚੋਲੇ, ਭਵਾਂ ਦੀ ਆਪਣੇ ਦੋ ਡੰਗ ਚੋਲੇ ਬਾਈ।
ਹਾਂ, ਦੋ ਡੰਗ ਬਾਂਦੀ ਚੋਕੇ ਲੈ ਕੇ ਜਾਵੇ, ਆਪਾਂ ਨੂੰ ਕੋਈ ਤਸੱਲੀ ਨਹੀਂ, ਕੋਈ ਪਸ਼ੂ ਤਸੱਲੀ ਆਪਣੇ ਘਰੇ ਕਰਾ ਕੇ ਲੈ ਜੇ।
ਠੀਕ ਆ।
ਹਾਂਜੀ,
ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਦਾ ਜਿੰਨਾ ਮਰਜ਼ੀ ਕਰਿਆ, ਅੱਠ ਹਜ਼ਾਰ ਦੀ ਦੇ ਦਾਂਗੇ ਵੀਰੇ ਭੈਣ,
ਅੱਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕਾ ਜ਼ਰੂਰ ਹੈ।
ਬਾਕੀ ਤੇ ਮੁੰਡੇ ਮੌਕੇ ਤੇ ਮਾਨਤਾਨ ਕਰ ਦਾਂਗੇ।
ਹੂੰ
ਬਾਕੀ ਸਾਂਭ ਕੇ ਬਹੁਤ ਰੁਪਈਆਂ ਦੀ ਗਾਂ ਨੂੰ ਜੇ ਰਹਿ ਗਈ ਬੈੜ।
ਠੀਕ ਆ।
ਹਾਂਜੀ, ਆਏ ਨਹੀਂ ਕੋਈ ਦੰਦ ਨਹੀਂ ਡਿੱਗਿਆ ਹੋਰ ਨਹੀਂ, ਅਗਲਾ ਕਹਿੰਦਾ ਬੁੱਢੀ ਆ, ਦੇ ਲੋ ਛਿੱਗੀ ਦੰਦ ਛੇ ਦੰਦਾਂ ਨੂੰ ਭੈੜਾ ਲੈ, ਕੋਈ ਦੰਦ ਨਹੀਂ ਡਿੱਗਿਆ ਵਾ, ਕਹਿ ਦੂ ਬੁੱਢੀ ਆ ਕੋਈ।
ਹੂੰ। ਠੀਕ ਆ। ਹੂੰ।
ਹਾਂ, ਜਿਹਨੇ ਸਾਂਭ ਲਈ ਮੂਲੀ ਦਾ ਮਾਲਾ ਤਾਂ ਕਹਿੰਦੇ ਨਹੀਂ, ਅੱਠ ਸਾਢੇ ਅੱਠ ਕਿਲੋ ਦੁੱਧ ਮੌਜ ਨਾ ਕਰਿਓ ਬਾਈ।
ਠੀਕ ਆ ਬਾਈ। ਹੂੰ ਹੂੰ। ਠੀਕ ਆ ਬਾਈ।
ਹਾਂਜੀ, ਬਾਕੀ ਠੰਡੀ ਸੀਲੀ ਦੀ ਬਹੁਤ ਕੁਆਲਿਟੀ ਵਧੀਆ।
ਮੁੱਲ ਇਹਦਾ ਅੱਠ ਹਜ਼ਾਰ।
ਹਾਂਜੀ, ਮੁੱਲ ਅੱਠ ਹਜ਼ਾਰ ਰੁਪਏ।
ਠੀਕ ਆ ਬਾਈ।
ਹਾਂਜੀ, ਇਹਦੇ ਥੱਲੇ ਹੋਊਗਾ ਚੌਦਾਂ ਪੰਦਰਾਂ ਖੁੱਲਾ ਦੁੱਧ ਆ।
ਠੀਕ ਆ।
ਇਹਦੀ ਬੱਚੀ ਅੱਜ ਮਰ ਗਈ ਆ ਬਾਈ।
ਬੱਚਾ ਬੱਚੀ ਸੀ?
ਹਾਂ, ਬੱਚੀ ਮਰ ਗਈ ਆ।
ਬੱਚੀ ਐਕਸਪਾਇਰ ਹੋ ਗਈ। ਠੀਕ ਆ ਬਾਈ।
ਹਾਂਜੀ, ਦੁੱਧ ਇਹ ਅਠਾਰਾਂ ਵੀਹ ਕਿਲੋ ਮੌਜ ਨਾਲ ਦੇ ਦੂ ਬਾਈ ਬੱਚ ਬੈੜ।
ਠੀਕ ਆ।
ਬਸ ਇਹਦਾ ਮਾੜਾ ਢਿੱਡ ਦਾ ਹੀ ਆ, ਆਹ ਢਿੱਡ ਦਾ ਕੋਈ ਚੱਕਰ ਨਹੀਂ, ਇਹ ਤਾਂ ਇੱਕ ਪਾਸੇ ਬਹਿੰਦੀ ਰਹੀ ਨਾ ਉਹਨਾਂ ਥਾਂ ਜਗ੍ਹਾ ਦੀ ਪ੍ਰੋਬਲਮ ਕਰਕੇ, ਉਹਦੇ ਕਰਕੇ ਹੀ ਆ।
ਹੂੰ। ਅੱਛਾ।
ਆਪਾਂ ਇਹ ਨਹੀਂ ਕਹਿੰਦੇ ਆਹ ਲੈ ਕੋਈ ਪੀੜ ਨਹੀਂ ਹੋਰ ਨਹੀਂ, ਅਗਲਾ ਕਹਿੰਦਾ।
ਹੂੰ ਹੂੰ ਹੂੰ। ਠੀਕ ਆ।
ਦੁੱਧ ਦੇ ਥੱਲੇ ਹੁਣ ਚੌਦਾਂ ਪੰਦਰਾਂ ਕਿਲੋ ਖੁੱਲਾ ਦੋਨਾਂ ਡੰਗਾਂ ਦਾ, ਜਿਹੜਾ ਮਰਜ਼ੀ ਆ ਕੇ ਚੋ ਕੇ ਦੇਖ ਕੇ ਲੈ ਜੇ।
ਠੀਕ ਆ ਬਾਈ। ਤੇ ਮੁੱਲ ਮੁੱਲ ਕਿੰਨਾ ਦਾ ਜਾਇਜ਼ ਆ?
ਮੁੱਲ ਇਹਦਾ ਅੱਜ ਦਾ ਜਾਇਜ਼ ਮੁੱਲ ਛੱਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਛੱਤੀ ਹਜ਼ਾਰ ਚੋਂ ਮਾਨਤਾਨ ਹੋ ਜੂ।
ਦੇਖੋ ਚਵਾਈ ਵੀ ਦੇਖ ਲਓ, ਅਗਲਾ ਕਹਿੰਦਾ
ਹੂੰ। ਚੋਣ ਬੜਾ ਚੰਗਾ ਹਨਾ। ਲੈ ਬਾਈ ਚਵਾਈ ਚੈੱਕ ਕਰ।
ਜਿਹਨੇ ਘਰੇ ਚੋਣੀ ਹੈ ਨਾ ਦੁੱਧ ਦੋ ਮਹੀਨੇ ਚ ਪੂਰੇ ਕਰੂ, ਇਹ ਫ੍ਰੀ ਹੁੰਦੀ ਹੈ ਦੋ ਮਹੀਨੇ ਚ।
ਹੂੰ। ਠੀਕ ਆ।
ਜਿਹਨੇ ਇੱਕ ਬਰਾਬਰ ਪੈਂਹਠ ਸੱਤਰ ਵਾਲੀ ਖੜਾ ਦਿਓ, ਇੱਕ ਪਾਸੇ ਇਹ ਖੜਾ ਦਿਓ ਦੁੱਧ ਦੇ ਮੁਕਾਬਲੇ ਜਦੋਂ ਨਾ ਗਰਮੀ ਮੰਨੇ ਨਾ ਸਰਦੀ।
ਠੀਕ ਆ। ਹੂੰ। ਮੁੱਲ ਛੱਤੀ ਹਜ਼ਾਰ ਰੁਪਏ, ਮਾਨਤਾਨ ਜ਼ਰੂਰ ਹੋ ਜੂ। ਠੀਕ ਹੈ ਬਾਈ।
ਹਾਂਜੀ, ਅਠਾਰਾਂ ਕਿਲੋ ਤਾਂ ਅਠਾਰਾਂ ਵੀਹ ਕਿਲੋ ਮਟਰ ਨਾਲ ਉਹਨੇ ਪਾ ਦੇਣਾ। ਬਾਕੀ ਦੁੱਧ ਵੀ ਮੰਨਿਆ ਰਿਹਾ, ਛੇ ਸਾਢੇ ਛੇ ਫੈਟ ਵੀ ਆਉਂਦੀ ਆ, ਫੈਟ ਵੀ ਦੋਨਾਂ ਬੈੜਾਂ ਦਾ ਇੱਕ ਚੈੱਕ ਕਰਾ ਕੇ ਲੈ ਜੇ, ਉਧਰ ਹੀ ਸੱਜਰ ਦੀ ਵੀ ਇਹਦੀ ਵੀ।
ਹੂੰ। ਠੀਕ ਆ। ਹੂੰ। ਠੀਕ ਹੈ ਬਾਈ। ਹੂੰ ਹੂੰ।
ਇਹ ਨਹੀਂ ਹੈਗਾ ਜਿਹਨੇ ਬੰਦੇ ਨੇ ਚੋਣੀ ਆ ਦੋ ਡੰਗ ਤਿੰਨ ਡੰਗ ਬਿਨਾਂ ਸਾਈ ਤੋਂ ਚੋਵੇ ਦੋਨੇ ਬੈੜਾਂ, ਆਏ ਨਹੀਂ ਹੈਗਾ ਪਹਿਲਾਂ ਦੋ ਡੰਗ ਚੋਲੇ ਫੇਰ ਸੌਦਾ ਕਰ ਲੇ।
ਚੱਕ ਬਾਈ। ਹੂੰ। ਠੀਕ ਹੈ। ਹੂੰ। ਬਹੁਤ ਠੀਕ।
ਹਾਂਜੀ, ਇਹ ਬੱਚੀ ਖੀਰੀ ਆ ਵੀਰੇ, ਉਮਰ ਇਹਦੀ ਤੇਰਾਂ ਕੁ ਮਹੀਨੇ ਦੀ ਆ।
ਅੱਗੇ ਬੱਚੀ ਬਾਰੇ ਕਿੰਨੀ ਕੁ ਉਮਰ ਹੈ ਜੀ? ਠੀਕ ਹੈ ਬਾਈ।
ਹਾਂਜੀ,
ਖੋਲੀ ਬਾਈ, ਤੋਰ ਦੇ।
ਬਾਕੀ ਉਹ ਬੰਦੇ ਨੇ ਉਹ ਕਹਿੰਦੇ ਪੱਕਾ ਟੀਕਾ ਭਰਾਇਆ ਵਾ, ਆਪਾਂ ਖਾਲੀ ਮੰਨ ਕੇ ਲਈ ਅੱਜ ਦੀ ਘੜੀ ਤੇ ਖਾਲੀ ਮੰਨ ਕੇ ਦੇਣੀ ਆ।
ਹੂੰ। ਠੀਕ ਆ। ਰਾਜੀ ਰੂਜੀ ਬਹੁਤ ਆ ਨਾ।
ਮੱਛੀ ਬਹੁਤ ਰਾਜੀ ਆ, ਅੱਜ ਪਤਾ ਡਰਦੀ ਕਿ ਮੜੀ।
ਹੂੰ। ਰਾਜੀ ਰੂਜੀ ਚੰਗੀ ਆ, ਰੰਗ ਰੂਪ ਚੰਗਾ, ਥਣ ਝੋਲੀ ਚੰਗੀ ਆ ਬਾਈ। ਤੇ ਕੀ ਮੁੱਲ ਆ ਦਾ ਜਾਇਜ਼ ਆ?
ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਓ, ਪਚਵੰਜਾ ਸੌ ਚ ਮਾਨਤਾਨ ਕਰ ਦਾਂਗੇ ਬਾਈ।
ਹੂੰ। ਠੀਕ ਆ।
ਹਾਂਜੀ, ਬਾਕੀ ਬੱਚੀ ਦੇਖ ਲਓ, ਲੈ
ਪਚਵੰਜਾ ਸੌ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ। ਤੇ ਥਣ ਝੋਲੀ ਚੈੱਕ ਕਰਵਾਉਂਦੇ ਹਾਂ, ਥਣ ਝੋਲੀ ਵੀ ਚੰਗੀ ਬਾਈ।
ਦੇਖ ਲਓ,
ਹੂੰ। ਵਾਲ ਵੂਲ ਬਹੁਤ ਆ।
ਆਏ ਨੀ ਸਾਫ ਸੁਥਰੀ ਆ, ਦੇਖ ਲਓ ਲੈ, ਕੋਈ ਆਏ ਨੀ।
ਹੂੰ, ਵਾਲ ਬਹੁਤ ਨੇ ਹਨਾ।
ਹਾਂ ਦੇਖ ਲਓ, ਐ ਤਿਆਰ ਬਹੁਤ ਛੇਤੀ ਹੋਊ ਬੱਚੀ ਇਹ, ਨਾ ਸਾਂਭਣ ਦੀ ਲੋੜ ਆ ਇਹਦਾ।
ਕਿਆ ਵਾ। ਹੂੰ। ਪਚਵੰਜਾ ਸੌ ਰੁਪਏ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ। ਅੱਗੇ ਵੀਰੇ ਆ ਦੋ ਬੱਚੀਆਂ, ਕਿੰਨੀ ਕੁ ਉਮਰ ਆ ਦੋਨਾਂ ਦੀ?
ਇਹਦੀ ਹੋਊਗੀ ਅੱਠਾਂ ਕੁ ਮਹੀਨਿਆਂ ਦੀ, ਆ ਹੈਗੀ ਆ ਸੱਤਾਂ ਕੁ ਮਹੀਨਿਆਂ ਦੀ ਬੱਚੀ, ਦੋਨੀ ਇੱਕੋ ਜਿਹੀ ਹੋਣੀ ਤਕਰੀਬਨ।
ਹੂੰ। ਠੀਕ ਆ। ਤੇ ਕਿੰਨਾ ਕੁ ਦੁੱਧ ਸੀ ਮਾਵਾਂ ਥੱਲੇ?
ਦੁੱਧ ਉਹ ਤਾਂ ਕਹਿੰਦੇ ਚੰਗਾ ਹੀ ਸੀਗਾ ਫਿਰ ਅਠਾਰਾਂ ਵੀਹ ਕਿਲੋ ਅੱਜ ਕੱਲ ਕਹਿੰਦੇ ਹੀ ਆਪਾਂ ਨਾ ਮਾਂ ਦੇਖੀ ਆ ਪਤਾ ਜੇ ਦੇਖੀ ਆ ਵਿਚਾਰੀ, ਐਵੇਂ ਕਹਿਣ ਨੂੰ ਕੀ ਕਹਿ ਦਈਏ ਹਨਾ।
ਹੂੰ। ਸਹੀ ਗੱਲ। ਤੇ ਮੁੱਲ ਕੀ ਆ ਜੋੜੀ ਦਾ?
ਬਾਕੀ ਕੁਆਲਿਟੀ ਅਗਲੇ ਨੂੰ ਆਪੇ ਪਤਾ ਲੈਣਾ। ਹਾਂਜੀ, ਮੁੱਲ ਇਹਦਾ ਇਹ ਦੇ ਦਾਂਗੇ ਜੋੜੀ, ਦੋਨੇ ਜੋੜੀ ਦੇ ਦਾਂਗੇ ਸੱਤ ਹਜ਼ਾਰ ਦੀ ਵੀਰੇ।
ਜੋੜੀ ਦਾ ਹੀ ਮੁੱਲ ਮਾਨਤਾਨ ਹੋ ਜੀ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰੇ।
ਦੋਵਾਂ ਦਾ ਹੀ ਮੁੱਲ ਸੱਤ ਹਜ਼ਾਰ ਰੁਪਈਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ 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 ਹਾਂਜੀ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।
ਬਾਕੀ ਉਹ ਜਿਹੜੀ ਬੈੜ ਆ, ਦੋ ਡੰਗ ਤਿੰਨ ਡੰਗ ਚੋ ਕੇ ਆਪਣੇ ਘਰੋਂ ਨਾ ਤਸੱਲੀ ਕਰਕੇ ਦੇਣੇ ਵੀ ਪਸ਼ੂ ਆ ਕਰਕੇ ਲੈ ਕੇ ਜਾਇਓ।
ਹੂੰ, ਠੀਕ ਹੈ ਬਾਈ,
ਆਪਾਂ ਨੂੰ ਉਹ ਦੁੱਖ ਨਹੀਂ ਹੈਗਾ, ਭਾਵੇਂ ਚੋ ਕੇ ਮਗਰੋਂ ਕਰ ਲਿਓ ਆਪਣੇ ਸੌਦਾ, ਇਹ ਵੀ ਨਹੀਂ ਹੈਗੀ ਆਪਣੀਆਂ ਖਰੀਆਂ ਦਾ ਖਰੀਆਂ ਹੀ ਆ ਬਾਈ।
ਠੀਕ।